ਭਰਾਵੋ, ਤੁਹਾਨੂੰ ਆਪਾਂ ਆਪਣੀ ਹੀਫਰ ਦਿਖਾਵਾਂਗੇ ਜਿਹਦਾ ਸੂਆ ਪਿਆ ਹੈਗਾ ਇੱਕ ਹੋਰ ਹੀਫਰ ਦਾ, ਤੇ ਅਰਮਾਡਾ ਦਾ ਉਹਦੇ ਆਪਾਂ ਨੇ ਸਿਮਨ ਲੱਗਿਆ ਹੋਇਆ ਸੀਗਾ ਫੀਮੇਲ। ਅਰਮਾਡਾ ਦਾ ਜਿਹੜਾ ਸੈਕਿੰਡ ਸਿਮਨ ਫੀਮੇਲ ਬੱਚਾ ਆਇਆਗਾ। ਆਪਾਂ ਗੱਲ ਕਰਾਂਗੇ ਜੇ ਬਾਰ-ਬਾਰ mastitis ਆ ਰਹੀ ਹੈਗੀ ਵੀ ਤਾਂ ਆਪਾਂ ਉਹਨੂੰ ਕਿਵੇਂ ਕੰਟਰੋਲ ਕਰ ਸਕਦੇ ਆਂਗੇ। ਉਹ ਜਿਹੜੀ ਆ ਕਰੋਸੋਲੀਨ ਦਵਾਈ ਹੈਗੀ, ਇਹਦਾ ਤੁਸੀਂ ਨੇ ਛਿੜਕਾਓ ਕਰਨਾਗਾ। ਤਾਂ ਇਹ ਮੰਨ ਲਓ ਵੀ ਮਿਲਕਿੰਗ ਗਾਵਾਂ ਵਾਸਤੇ ਇਹ ਰਾਮਬਾਣ ਦਵਾਈ ਹੈ। ਇਹਦੀ ਜਿਹੜੀ ਡੋਜ਼ ਹੈਗੀ, ਦੇਖੋ, ਜਦੋਂ ਗਾਵਾਂ ਨੂੰ ਨਾ mastitis ਆ ਜੇ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ, ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਅੱਜ ਭਰਾਵੋ, ਤੁਹਾਨੂੰ ਆਪਾਂ ਆਪਣੀ ਹੀਫਰ ਦਿਖਾਵਾਂਗੇ ਜਿਹਦਾ ਸੂਆ ਪਿਆ ਹੈਗਾ ਇੱਕ ਹੋਰ ਹੀਫਰ ਦਾ, ਤੇ ਅਰਮਾਡਾ ਦਾ ਉਹਦੇ ਆਪਾਂ ਨੇ ਸਿਮਨ ਲੱਗਿਆ ਹੋਇਆ ਸੀਗਾ ਫੀਮੇਲ, ਤੇ ਬੱਚਾ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਜਿਹੜਾ ਅਰਮਾਡਾ ਦਾ ਆਇਆਗਾ। ਬਹੁਤ ਸੋਹਣਾ ਬੱਚਾ ਆਇਆਗਾ, ਜਿਹੜਾ ਉਹਦਾ ਬਰਥ weight ਆਇਆਗਾ 40 ਪਲੱਸ ਆਇਆਗਾ। ਤੇ ਆਹ ਭਰਾਵੋ, ਜਿਹੜੀਆਂ ਹੀਫਰਾਂ ਬੈਠੀਆਂ ਨੇਗੀਆਂ ਸਾਰੀਆਂ, ਇਹਨਾਂ ਦੀ ਵੀ ਤਿਆਰੀ ਹੈਗੀ। ਆਹ ਮਹੀਨੇ ਦੇ ਲਾਸਟ ਦੇ ਵਿੱਚ ਤੇ ਅਗਲੇ ਮਹੀਨੇ ਦੇ ਵਿੱਚ ਜਾ ਕੇ, ਸਤੰਬਰ ਦੇ ਵਿੱਚ ਜਾ ਕੇ ਤਕਰੀਬਨ ਸਾਰੀਆਂ ਜਿਹੜੀਆਂ ਆਪਣੀਆਂ ਪਹਿਲਣਾਂ ਹੀਫਰਾਂ ਨੇਗੀਆਂ, ਸਾਰਿਆਂ ਦਾ ਸੂਆ ਪੈ ਜਾਊਗਾ। ਤੇ ਆਹ ਆਪਣੀ ਬੈਠੀ ਹੈਗੀ ਇੱਕ, ਇਹਦੀ ਵੀ ਤਿਆਰੀ ਹੈਗੀ। ਤੇ ਇਹਦਾ ਮਤਲਬ ਇਦਾਂ ਦਾ ਲੇਵਾ ਜਿਹੜਾ ਬਣਿਆ ਹੋਇਆ ਹੈਗਾ, ਵਧੀਆ ਸ਼ੇਪ 'ਚ ਬਣਿਆ ਹੋਇਆ ਹੈਗਾ। ਤੇ ਸਾਰਿਆਂ ਨੂੰ ਭਰਾਵੋ ਆਪਾਂ ਨੇ ਮਤਲਬ ਚੰਗੀ ਤਰ੍ਹਾਂ ਨਾ ਡੇਲੀ ਇਹਨਾਂ ਨੂੰ ਬੁਰਸ਼ ਨਾਲ ਨਵ੍ਹਾਉਣੇ ਆਂਗੇ। ਰਾਤ ਨੂੰ ਮੱਛਰ ਬਹੁਤ ਹੁੰਦਾਗਾ ਤੇ ਉਹਦੇ ਕਰਕੇ ਰਾਤ ਨੂੰ ਸਾਰੀ ਰਾਤ ਇਹ ਪੂਛਾਂ ਮਾਰਦੀਆਂ ਫਿਰੀ ਜਾਂਦੀਆਂ ਨੇਗੀਆਂ। ਤੇ ਦਿਨੇ ਜਦੋਂ ਆਪਾਂ ਚੰਗੀ ਤਰ੍ਹਾਂ ਬੁਰਸ਼ ਨਾਲ ਨਵ੍ਹਾਉਣੇ ਆਂਗੇ ਤੇ ਚੰਗੀ ਤਰ੍ਹਾਂ ਨਵ੍ਹਾਉਣ ਤੋਂ ਬਾਅਦ ਵੀਰੋ ਫਿਰ ਇਹ ਸਾਰਾ ਦਿਨ ਵਧੀਆ ਆਪਦਾ ਰੈਸਟ ਕਰਦੀਆਂ ਨੇਗੀਆਂ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਫਰਸ਼ ਦੇ ਉੱਤੇ ਫਨੈਲ ਦਾ ਛਿੱਟਾ ਲਾ ਦਿੰਦੇ ਆਂਗੇ। ਤੇ ਇਸੇ ਵੀਡੀਓ ਦੇ ਵਿੱਚ ਭਰਾਵੋ ਆਪਾਂ ਤੁਹਾਨੂੰ ਦੱਸਾਂਗੇ, ਬਹੁਤ ਭਰਾ ਕਹਿੰਦੇ ਨੇ ਵੀ mastitis ਬਹੁਤ ਆ ਰਹੀ ਹੈਗੀ, ਤੇ ਉਹਦੇ ਬਾਰੇ ਥੋੜ੍ਹੀਆਂ ਬਹੁਤ ਆਪਾਂ ਤੁਹਾਨੂੰ ਟਿਪਸ ਦੱਸਾਂਗੇ ਵੀ ਉਹਦੇ ਨਾਲ ਤੁਸੀਂ mastitis ਦੇ ਉੱਪਰ ਕੰਟਰੋਲ ਕਰ ਸਕਦੇ ਹੋਗੇ। ਤੇ ਆਜੋ ਭਰਾਵੋ, ਆਪਾਂ ਪਹਿਲਾਂ ਤੁਹਾਨੂੰ ਬੱਚਾ ਦਿਖਾ ਕੇ ਲਿਆਈਏ, ਨਾਲੇ ਆਪਣੀ ਜਿਹੜੀ ਗਾਂ ਦਾ ਸੂਆ ਪਿਆ ਹੈਗਾ ਉਹ ਤੁਹਾਨੂੰ ਆਪਾਂ ਦਿਖਾਈਏ। ਕਿਉਂਕਿ ਵੀਰੋ ਬਰਸਾਤ ਦਾ ਮੌਸਮ ਹੈਗਾ, ਹਿਊਮਸ ਬਹੁਤ ਜ਼ਿਆਦਾ ਹੈਗੀ। ਇਹਦੇ ਕਾਰਨ ਕੀ ਹੁੰਦਾਗਾ, ਤੇਜ਼ਾਬੀਪਨ ਬਹੁਤ ਵੱਧ ਜਾਂਦਾ ਐਨੀਮਲਾਂ ਦੇ ਅੰਦਰ ਖਾਣ ਪੀਣ ਦੇ ਨਾਲ। ਉਹਦੇ ਨਾਲ ਕੀ ਹੁੰਦਾਗਾ, mastitis ਆ ਜਾਂਦੀ ਹੈਗੀ। ਉਹ ਤੁਹਾਨੂੰ ਆਪਾਂ ਸਾਰਾ ਲਾਸਟ ਦੇ ਵਿੱਚ ਦੱਸਾਂਗੇ ਵੀ ਕਿਵੇਂ ਆਪਾਂ ਡਾਈਟ ਰੱਖਣੀ ਹੈ, ਕਿਵੇਂ ਕੰਟਰੋਲ ਕਰ ਸਕਦੇ ਆਂਗੇ। ਤੇ ਵੀਰੋ, ਆਹ ਸੀ ਆਪਣੀ ਉਹ ਹੀਫਰ ਜਿਹਦਾ ਸੂਆ ਪਿਆ ਹੈਗਾ। ਤੇ ਇਹ ਵੀਰੋ ਅਰਮਾਡਾ ਦਾ ਜਿਹੜਾ ਸੈਕਿੰਡ ਸੀਮਨ ਫੀਮੇਲ ਬੱਚਾ ਆਇਆਗਾ। ਬਾਕੀ ਭਰਾਵੋ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ ਬੱਚਾ। 2-3 ਦਿਨ ਹੋ ਗਏ ਆਪਣੀ ਜਿਹੜੀ ਪਹਿਲਣ ਹੀਫਰ ਆ ਗਈ ਉਹਦੇ ਸੂਏ ਪਏ ਨੂੰ।
ਬਹੁਤ ਵਧੀਆ ਗਰੋਥ ਆਈ ਹੈਗੀ। ਤੇ ਵੀਰੋ, ਹੁਣ ਆਪਾਂ ਗੱਲ ਕਰਾਂਗੇ ਜੇ ਬਾਰ-ਬਾਰ mastitis ਆ ਰਹੀ ਹੈਗੀ ਵੀ ਤਾਂ ਆਪਾਂ ਉਹਨੂੰ ਕਿਵੇਂ ਕੰਟਰੋਲ ਕਰ ਸਕਦੇ ਆਂਗੇ। ਤੇ ਭਰਾਵੋ, ਜਿੱਦਾਂ ਹੁਣ ਹਿਊਮਸ ਵਾਲਾ ਮੌਸਮ ਆਗਾ, ਗਰਮੀ ਜ਼ਿਆਦਾ ਪੈਂਦੀ ਹੈਗੀ, ਤੇ ਫਿਰ ਉਹਦੇ ਨਾਲ ਕੀ ਹੁੰਦਾ, ਜਦੋਂ ਜਿਹੜਾ ਗਾਵਾਂ ਦਾ ਰਿਊਮਨ ਹੁੰਦਾ ਹੈਗਾ ਨਾ, ਉਹਦੇ ਵਿੱਚ ਤੇਜ਼ਾਬ ਜ਼ਿਆਦਾ ਬਣ ਜਾਂਦਾ ਹੈਗਾ। ਜਦੋਂ ਤੇਜ਼ਾਬ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈਗੀ, ਫਿਰ ਨਾਲ ਦੀ ਨਾਲ ਕੀ ਹੁੰਦਾ, ਗਾਵਾਂ ਨੂੰ mastitis ਆ ਜਾਂਦੀ ਹੈਗੀ। ਦੇਖੋ ਭਰਾਵੋ, ਆਪਾਂ ਨੇ ਕੀ ਕਰਨਾ ਹੈਗਾ, ਸਭ ਤੋਂ ਪਹਿਲਾਂ ਤਾਂ ਜਿੰਨੀ ਵੀ ਆਪਣੀ ਕੱਚੀ ਜਗ੍ਹਾ ਗੀ, ਚਾਹੇ ਆਪਣੀ ਪੱਕੀ ਜਗ੍ਹਾ ਗੀ, ਜਿਵੇਂ ਆਹ ਖੁਰਲੀ ਦੀਆਂ ਕੰਧਾਂ ਨੇਗੀਆਂ ਜਾਂ ਜਿਵੇਂ ਆਹ ਫਰਸ਼ ਹੈਗਾ, ਚਾਹੇ ਆਹ ਖੁਰਲੀ ਹੈਗੀ, ਹਨਾ, ਸਾਫ਼ ਸੂਫ ਕਰਕੇ ਤੇ ਤੁਸੀਂ ਨੇ ਕੀ ਕਰਨਾ ਗਾ, ਉਹ ਜਿਹੜੀ ਆਹ ਕਰੋਸੋਲੀਨ ਦਵਾਈ ਹੈਗੀ, ਇਹਦਾ ਤੁਸੀਂ ਨੇ ਛਿੜਕਾਓ ਕਰਨਾ ਗਾ। ਇਹ 10 ਲੀਟਰ ਪਾਣੀ ਦੇ ਵਿੱਚ 50 ml ਪਾਉਣੀ ਆ ਆਪਾਂ ਨੇ। ਬਾਕੀ ਤੁਸੀਂ ਆਪਦੀ ਜਗ੍ਹਾ ਦੇ ਅਕੋਰਡਿੰਗ ਵੀ ਰੱਖ ਸਕਦੇ ਹੋਗੇ। ਤੇ ਇਹਦਾ ਭਰਾਵੋ ਆਪਾਂ ਨੇ ਛਿੜਕਾਓ ਕਰਨਾ ਗਾ। ਜੇ ਜ਼ਿਆਦੇ ਆ ਰਹੀ ਹੈਗੀ mastitis ਤਾਂ 4 ਕੁ ਦਿਨਾਂ ਬਾਅਦ ਕਰ ਦਿਆ ਕਰੋ। ਤੇ ਜੇ ਲੱਗਦਾ ਗਾ ਵੀ ਮਾਈਨਰ ਜਿਹੀ ਹੈਗੀ, ਵੀ ਕਦੇ ਕਦੇ ਆ ਰਹੀ ਹੈ ਦਿੱਕਤ, ਤਾਂ ਤੁਸੀਂ ਹਫ਼ਤੇ ਬਾਅਦ ਵੀ ਕਰ ਸਕਦੇ ਹੋਗੇ। ਤੇ ਇਹ ਗਰਮੀ ਗਰਮੀ ਜ਼ਰੂਰ ਯੂਜ਼ ਕਰਨੀ ਹੈਗੀ। ਫਿਰ ਇਸੇ ਦੇ ਨਾਲ ਹੀ ਆਪਾਂ ਨੇ ਚੁਆਈ ਕਰਨ ਤੋਂ ਬਾਅਦ ਜਿਹੜੇ ਥਣ ਨੇ ਡਿੱਪ ਕਰਨੇ ਨੇਗੇ। ਇਹ ਵੀਰੋ 300 ml ਪਾਣੀ ਦੇ ਵਿੱਚ 1 ml ਦਵਾਈ ਪੈਂਦੀ ਹੈਗੀ, ਪਰ ਆਪਾਂ 1.5 ml use ਕਰ ਰਹੇ ਹਾਂਗੇ ਇਸ ਟਾਈਮ ਤੇ, ਥੋੜ੍ਹੀ ਜਿਹੀ ਜ਼ਿਆਦਾ ਪਾ ਰਹੇ ਹਾਂ, ਅੱਧਾ ml। ਤੇ ਉਹਦੇ ਨਾਲ ਚੰਗੀ ਤਰ੍ਹਾਂ ਸਾਰੇ ਥਣ ਨੇ ਜਿਹੜੇ ਡੁਬਾਉਣੇ ਨੇਗੇ। ਇਹਦੇ ਨਾਲ mastitis ਆਪਾਂ ਕੰਟਰੋਲ ਕਰ ਸਕਦੇ ਹਾਂਗੇ, ਪਰ ਆਪਾਂ ਖਤਮ ਨਹੀਂ ਕਰ ਸਕਦੇ ਹੈਗੇ। ਜੇ ਆਪਾਂ ਕਹਿ ਦਈਏ ਵੀ ਇਹ ਚੀਜ਼ਾਂ ਨਾਲ ਖਤਮ ਕਰ ਲਾਂਗੇ, ਕਿਉਂਕਿ ਜੁਲਾਈ ਤੇ ਅਗਸਤ ਦੇ ਮਹੀਨੇ ਦੇ ਵਿੱਚ ਇਹ ਦਿੱਕਤ ਆਉਂਦੀ ਆਉਂਦੀ ਹੈਗੀ, ਪਰ ਆਪਾਂ ਜੇ ਮੈਨੇਜਮੈਂਟ ਸਹੀ ਰੱਖਾਂਗੇ ਨਾ, ਤਾਂ ਕਾਫੀ ਹੱਦ ਤੱਕ ਆਪਾਂ ਚੀਜ਼ ਕੰਟਰੋਲ ਕਰ ਸਕਦੇ ਹਾਂਗੇ। ਤੇ ਵੀਰੋ, ਆਪਾਂ ਹੁਣ ਗੱਲ ਕਰ ਲਈਏ ਜਿਹੜੀਆਂ ਗਾਵਾਂ ਨੂੰ mastitis ਆ ਜਾਂਦੀ ਹੈਗੀ, ਵੀ ਜਿਹੜਾ ਜੁਲਾਈ ਤੇ ਅਗਸਤ ਦਾ ਮਹੀਨਾ ਹੁੰਦਾ ਨਾ, ਇਹਦੇ ਵਿੱਚ ਵੈਦਰ ਬਹੁਤ ਖਰਾਬ ਹੁੰਦਾ ਗਾ, ਇੱਥੇ mastitis ਬਹੁਤ ਆਉਂਦੀ ਹੈਗੀ। ਤੇ ਬਹੁਤ ਭਰਾ ਪੁੱਛਦੇ ਨੇ ਵੀ ਆਪਾਂ ਹਰਾ ਚਾਰਾ ਵੀ ਸਾਫ਼ ਸੁਥਰਾ ਦੇ ਰਹੇ ਹਾਂਗੇ, ਜਿਹੜਾ ਗਾਵਾਂ ਦਾ ਬੈੱਡ ਸਿਸਟਮ ਹੈਗਾ ਉਹ ਵੀ ਬਹੁਤ ਵਧੀਆ ਹੈਗਾ, ਵੀ ਫਿਰ ਵੀ ਜਿਹੜੀ mastitis ਆ ਬਹੁਤ ਆ ਰਹੀ ਹੈ। ਪਹਿਲਾਂ ਤੁਹਾਨੂੰ ਇਹਦਾ ਮੈਂ ਕਾਰਨ ਦੱਸ ਦਾਂਗਾ ਵੀ ਕਿਉਂ ਆਉਂਦੀ ਹੈਗੀ। ਕਿਉਂਕਿ ਭਰਾਵੋ, ਹਿਊਮਸ ਕਾਰਨ ਕੀ ਹੁੰਦਾ ਗਾ, ਗਾਵਾਂ ਦੇ ਜਿਹੜਾ ਰਿਊਮਨ ਆ ਖਰਾਬ ਹੋਣ ਲੱਗ ਜਾਂਦਾ ਗਾ, ਜਿਹੜਾ ਤੇਜ਼ਾਬੀਪਣ ਹੈਗਾ ਉਹਦੀ ਮਾਤਰਾ ਵੱਧ ਜਾਂਦੀ ਹੈਗੀ। ਫਿਰ ਉਹਦੇ ਕਾਰਨ ਕੀ ਹੁੰਦਾ ਗਾ, pH level ਵੀ ਖਰਾਬ ਹੋ ਜਾਂਦਾ ਗਾਵਾਂ ਦਾ, ਤੇ ਨਾਲੇ mastitis ਆ ਜਿਹੜੀ ਉਹ ਆਉਣ ਲੱਗ ਜਾਂਦੀ ਹੈਗੀ। ਇੱਥੇ ਵੀਰੋ ਆਪਾਂ ਦੇਖੋ, ਜੁਲਾਈ ਤੇ ਅਗਸਤ ਦੇ ਵਿੱਚ mastitis ਨੂੰ ਇਹ ਨਹੀਂ ਹੈਗਾ ਵੀ ਆਪਾਂ ਜੜੋਂ ਖਤਮ ਕਰ ਸਕਦੇ ਆਂਗੇ, ਪਰ ਇਹ ਆ ਵੀ ਹਾਂ, ਚੰਗਾ ਮੈਨੇਜਮੈਂਟ ਕਰਕੇ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਆਂਗੇ। ਇੱਥੇ ਆਉਂਦੀ ਆਉਂਦੀ ਹੈਗੀ ਕਿਉਂਕਿ ਵੈਦਰ ਹੀ ਇਦਾਂ ਦਾ ਹੈਗਾ। ਪਰ ਜੇ ਆਪਾਂ ਜ਼ਿਆਦਾ ਧਿਆਨ ਨਹੀਂ ਦੇਵਾਂਗੇ, ਫਿਰ ਭਰਾਵੋ ਕੀ ਆਗਾ, ਥਣਾਂ ਦੇ ਵਿੱਚੋਂ ਪਾਣੀ ਆਉਣ ਲੱਗ ਜਾਂਦਾ, ਥਣ ਖਰਾਬ ਵੀ ਹੋ ਜਾਂਦੇ ਨੇਗੇ। ਹੁਣ ਤੁਹਾਨੂੰ ਮੈਂ ਦੱਸ ਦਾਂਗਾ, ਜਿਹੜਾ ਤੁਸੀਂ ਸਾਹਮਣੇ Mitha Soda ਦੇਖ ਰਹੇ ਹੋਗੇ, ਇੱਕ ਤਾਂ ਇਹ ਮੰਨ ਲਓ ਵੀ ਮਿਲਕਿੰਗ ਗਾਵਾਂ ਵਾਸਤੇ ਇਹ ਰਾਮਬਾਣ ਦਵਾਈ ਹੈਗੀ। ਇਹਦੀ ਜਿਹੜੀ ਡੋਜ਼ ਹੈਗੀ, ਦੇਖੋ, ਜਦੋਂ ਗਾਵਾਂ ਨੂੰ ਨਾ mastitis ਆ ਜੇ, ਅਡਰ ਨੂੰ ਸਵੈਲਿੰਗ ਆ ਜੇ, ਤੁਸੀਂ ਨੇ ਸਭ ਤੋਂ ਪਹਿਲਾਂ ਕੰਮ ਕੀ ਕਰਨਾ ਗਾ, Mitha Soda 120-25 ਗ੍ਰਾਮ ਪਾਣੀ ਦੇ ਵਿੱਚ ਘੋਲ ਕੇ ਨਾਲ ਰਾਹੀਂ ਦੇਣਾ, ਨਾਲ ਦੀ ਨਾਲ। ਇਹ ਲਗਾਤਾਰ 3 ਤੋਂ 4 ਦਿਨ ਕਰਨਾ ਗਾ। ਇਹ ਜਿਹੜਾ ਉਹਨਾਂ ਦਾ ਰਿਊਮਨ ਖਰਾਬ ਹੋਇਆ ਹੈਗਾ, ਤੇਜ਼ਾਬ ਵਧਿਆ ਹੋਇਆ ਹੈਗਾ, ਉਹਨੂੰ ਕੰਟਰੋਲ ਕਰੂਗਾ। ਟਰੀਟਮੈਂਟ ਵੀ ਕਰਨਾ ਬਹੁਤ ਜ਼ਰੂਰੀ ਹੈਗਾ।
ਉਸ ਤੋਂ ਬਾਅਦ ਭਰਾਵੋ ਤੁਸੀਂ ਨੇ ਨਾਰਮਲ ਜਿਹੜੀ ਇਹਦੀ ਡੋਜ਼ ਹੈਗੀ ਉਹ 100 ਗ੍ਰਾਮ ਰੱਖਣੀ ਹੈਗੀ ਕੱਖਾਂ ਦੇ ਉੱਤੇ ਮਿਲਕਿੰਗ ਗਾਵਾਂ ਵਾਸਤੇ, ਪਰ ਡਰਾਈ ਕੀਤੀ ਹੋਈਆਂ ਗਾਵਾਂ ਨੂੰ ਨਹੀਂ ਦੇਣਾ ਹੈਗਾ ਇਹ। ਉਸ ਤੋਂ ਬਾਅਦ ਵੀਰੋ ਕੀ ਕਰਨਾਗਾ, ਜਦੋਂ ਭਰਾਵੋ ਤੁਸੀਂ ਚਵਾਈ ਕਰਦੇ ਹੋਗੇ, ਇੱਕ ਵਾਰ ਧਾਰ ਆ ਜਿਹੜੀ ਉਹ ਆਪਣੇ ਹੱਥਾਂ ਤੇ ਜ਼ਰੂਰ ਮਾਰਿਆ ਕਰੋ, ਕਿਉਂਕਿ ਜੇ ਤੁਹਾਨੂੰ ਲੱਗ ਰਿਹਾ ਬਰੀਕ ਬਰੀਕ ਛਿੱਦੀ ਆ ਰਹੀ ਹੈਗੀ, ਤਾਂ ਤੁਸੀਂ ਉਦੋਂ ਵੀ 3-4 ਦਿਨ ਲਗਾਤਾਰ 120-25 ਗ੍ਰਾਮ ਆ ਜਿਹੜਾ ਇਹ Mitha Soda ਪਾਣੀ 'ਚ ਘੋਲ ਕੇ ਦੇਣਾਗਾ। ਫਿਰ ਉਹ ਬੈਕਟੀਰੀਆ ਨੂੰ ਵਧਣ ਨਹੀਂ ਦਿੰਦਾ ਹੈਗਾ, ਪੀਐਚ ਲੈਵਲ ਨੂੰ Mitha Soda ਹੀ ਸਹੀ ਕਰ ਦਿੰਦਾ ਹੈਗਾ, ਆਪਾਂ ਨੂੰ ਟਰੀਟਮੈਂਟ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਤੇ ਇਹਦੀ ਭਰਾਵੋ ਜਿਹੜੀ ਡੋਜ਼ ਹੈਗੀ ਉਹ ਬਸ 100 ਗ੍ਰਾਮ ਰੱਖਣੀ ਆ ਨਾਰਮਲ ਤੁਸੀਂ ਨੇ, ਪਰ ਜਦੋਂ ਆ ਜੇ ਉਦੋਂ 120-25 ਗ੍ਰਾਮ ਪਾਣੀ ਰਾਹੀਂ ਘੋਲ ਕੇ ਦੇਣਾਗਾ। ਤੇ ਭਰਾਵੋ ਜਿੱਦਾਂ ਰੂਮੀਕੋਨ ਤੁਸੀਂ ਦੇਖ ਰਹੇ ਹੋਗੇ, ਆਪਾਂ ਕੀ ਕਰਦੇ ਆਂਗੇ, 50 ਗ੍ਰਾਮ ਰੂਮੀਕੋਨ, 50 ਗ੍ਰਾਮ Mitha Soda daily ਇਹ ਐਦਾਂ ਦੇ ਰਹੇ ਆਂਗੇ ਆਪਣੀਆਂ ਮਿਲਕਿੰਗ ਗਾਵਾਂ ਨੂੰ। ਤੁਸੀਂ ਜੇ ਦੋਨੋਂ ਦੇਣੇ ਨੇਗੇ 50-50 ਗ੍ਰਾਮ ਰੱਖ ਸਕਦੇ ਹੋਗੇ, ਇਕੱਲਾ Mitha Soda 100 ਗ੍ਰਾਮ। ਜੇ ਇਕੱਲਾ ਰੂਮੀਕੋਨ ਦੇਣਾਗਾ, ਇਹਦੀ ਡੋਜ਼ ਥੋੜੀ ਜਿਹੀ ਘੱਟ ਹੈਗੀ, ਇਹ ਤੁਸੀਂ 70 ਗ੍ਰਾਮ ਰੱਖ ਸਕਦੇ ਹੋਗੇ। ਇਹਦੇ ਨਾਲ ਭਰਾਵੋ ਆਪਾਂ ਕੀ ਆਪਣੀ mastitis ਆ ਜਿਹੜੀ ਜੁਲਾਈ ਤੇ ਅਗਸਤ ਦੇ ਮਹੀਨੇ ਵਿੱਚ ਕੰਟਰੋਲ ਕਰ ਸਕਦੇ ਆਂਗੇ। ਬਾਕੀ ਵੀਰੋ ਤੁਹਾਡੇ ਸਾਇਲੇਜ ਤੇ ਡਿਪੈਂਡ ਕਰਦਾ ਹੈਗਾ ਹਨਾ, ਸਾਇਲੇਜ ਕਿੱਦਾਂ ਦਾ ਹੈਗਾ। ਜੇ ਥੋੜੀ ਟੌਕਸੀਸਿਟੀ ਜ਼ਿਆਦਾ ਆ ਗਈ, ਉੱਲੀ ਵਗੈਰਾ ਆ ਰਹੀ ਹੈ ਹਲਕੀ ਹਲਕੀ, ਤਾਂ ਟੌਕਸੀਮਾਈਂਡਰ ਵੀ ਤੁਸੀਂ ਯੂਜ਼ ਕਰ ਸਕਦੇ ਹੋਗੇ 20 ਤੋਂ 25 ਗ੍ਰਾਮ ਡੇਲੀ, ਪਰ ਹੋਵੇ ਚੰਗੀ ਕੁਆਲਿਟੀ ਦਾ, ਮਾੜੀ ਕੁਆਲਿਟੀ ਦਾ ਨਾ ਹੋਵੇ, ਕਿਉਂਕਿ ਮਾੜੀ ਕੁਆਲਿਟੀ ਦਾ ਕੀ ਕਰਦਾ, ਜਿਹੜੇ ਮਿਨਰਲਸ ਵਗੈਰਾ ਆਪਾਂ ਦਿੰਦੇ ਆਂਗੇ ਉਹਨਾਂ ਨੂੰ ਵਾਸ਼ ਆਊਟ ਕਰਾ ਦਿੰਦਾ ਗਾ, ਤੇ ਵਧੀਆ ਬ੍ਰਾਂਡ ਦਾ ਤੁਸੀਂ ਨੇ ਲੈ ਕੇ ਪਾਉਣਾਗਾ। ਬਾਕੀ ਵੀਰੋ Mitha Soda ਵੀ ਵਧੀਆ ਕੁਆਲਿਟੀ ਦਾ ਲੈ ਕੇ ਪਾਇਆ ਕਰੋ ਤੁਸੀਂ, ਤੇ ਆਪਾਂ ਇਹ ਕੰਪਨੀ ਦਾ ਹੈਗਾ ਜਿਹੜਾ ਯੂਜ਼ ਕਰ ਰਹੇ ਆਂਗੇ। ਬਾਕੀ ਵੀਰੋ ਸਾਇਲੇਜ ਕੱਢ ਰਹੇ ਆਂਗੇ, ਆ ਗਿਆ ਆਪਣਾ ਦੂਸਰਾ ਗੇੜਾ, ਪਹਿਲਾ ਗੇੜਾ ਆਪਾਂ ਕੱਢ ਲਿਆ ਸੀਗਾ। ਤੇ ਇਸ ਤਰ੍ਹਾਂ ਦਾ ਵੀਰੋ ਸਾਇਲੇਜ ਹੈਗਾ ਇਹ। ਬਾਕੀ ਵੀਰੋ ਆਪਣੇ ਗਾਵਾਂ ਨੇ ਜਿਹੜੀਆਂ ਮੋਸਟਲੀ ਡਰਾਈ ਕਰਤੀਆਂ, ਇੱਕ ਗਾਂ ਆਪਾਂ ਅੱਜ ਹੋਰ ਡਰਾਈ ਕਰਾਂਗੇ ਤੇ ਉਹਦੀਆਂ ਟਿਊਬਾਂ ਨੇ ਜਿਹੜੀਆਂ ਕੈਪਰਾਮਿਨ ਭਰ ਦਾਂਗੇ ਆਪਾਂ ਅੱਜ। ਤੇ ਕਿਉਂਕਿ ਇਹ ਵੀ ਬਹੁਤ ਜ਼ਰੂਰੀ ਹੈਗਾ, 2 ਮਹੀਨੇ ਪਹਿਲਾਂ ਡਰਾਈ ਕਰਨੀ ਆ, ਫਿਰ ਆਪਾਂ ਉਹਨਾਂ ਤੋਂ ਅਗਲੇ ਸੂਏ ਚੰਗਾ ਦੁੱਧ ਲੈ ਸਕਦੇ ਆਂਗੇ। ਤੇ ਜੇ ਆਪਾਂ 2 ਮਹੀਨੇ ਪਹਿਲਾਂ ਨਹੀਂ ਛੱਡਾਂਗੇ, ਫਿਰ ਭਰਾਵੋ ਓਨਾ ਦੁੱਧ ਨਹੀਂ ਦਿੰਦੀਆਂ ਹੈਗੀਆਂ ਗਾਵਾਂ, ਕਿਉਂਕਿ ਇਹ 2 ਮਹੀਨਿਆਂ ਦੇ ਵਿੱਚ ਹੀ ਆਪਾਂ ਗਾਵਾਂ ਦਾ ਜਿਹੜਾ ਅਡਰ ਹੈਗਾ ਉਹਦੀ ਰਿਪੇਅਰ ਕਰ ਸਕਦੇ ਆਂਗੇ। ਜੇ ਮੰਨ ਲਓ ਪਿਛਲੇ ਸੂਏ ਦੁੱਧ ਘੱਟ ਆਇਆਗਾ ਜਾਂ ਕਿਸੇ ਥਣ ਦੇ ਵਿੱਚ ਦੁੱਧ ਪੂਰਾ ਨਹੀਂ ਆਇਆ ਹੈਗਾ, ਧਾਰਾਂ ਨਹੀਂ ਸਹੀ ਆਈਆਂ ਹੈਗੀਆਂ, ਤਾਂ ਇਹੀ 2 ਮਹੀਨਿਆਂ ਦੇ ਵਿੱਚ ਕੀ ਹੈਗਾ ਆਪਾਂ ਸਹੀ ਕਰ ਸਕਦੇ ਆਂਗੇ ਟ੍ਰਾਂਜੈਕਸ਼ਨ ਫੀਡ ਪਲੱਸ ਸਾਇਲੇਜ ਦੇ ਕੇ। ਫੀਡ ਹੈਗੀ ਉਹ ਵੀ ਆਪਾਂ ਤੁਹਾਨੂੰ ਦਿਖਾਈਏ, 10,000 ਦੇ ਇੰਨੇ ਰਹਿ ਗਏ। ਆਹ ਐਨਰਜੀ ਬੂਸਟਰ ਪਿਆ ਹੈਗਾ, ਟ੍ਰਾਂਜੈਕਸ਼ਨ ਪਲੱਸ ਸੀ ਜਿਹੜੀ, ਇਹਦੇ ਵੀ ਤਿੰਨ ਬੈਗ ਰਹਿ ਗਏ ਤਕਰੀਬਨ। ਤੇ ਹੀਫਰ ਡਰਾਈ ਦੇ ਵੀ ਦੋ ਪਏ ਨੇਗੇ, ਮਤਲਬ ਇੱਕ ਅੱਧਾ ਰਹਿ ਗਿਆ ਭਰਾਵੋ। ਤੇ ਆਹ ਹੈਗਾ ਆਪਣਾ ਡੇਅਰੀ ਪ੍ਰੋਟੀਨ। ਡੇਅਰੀ ਪ੍ਰੋਟੀਨ ਜਿਹੜਾ ਹੈਗਾ ਗਾ ਆਪਣਾ, ਇਹ ਇਸ ਟਾਈਮ ਤੇ ਮਤਲਬ ਜਿਹੜੀਆਂ ਆਪਣੀਆਂ ਮਿਲਕਿੰਗ ਗਾਵਾਂ ਨੇ ਉਹਨਾਂ ਨੂੰ ਵੀ ਦੇ ਰਹੇ ਆਂਗੇ। ਐਨਰਜੀ ਬੂਸਟਰ ਚੱਲ ਰਿਹਾ ਹੈਗਾ ਤੇ 10,000। ਓਵਰਆਲ ਇਹ ਤਿੰਨ ਚੀਜ਼ਾਂ ਪੈ ਰਹੀਆਂ ਨੇਗੀਆਂ, ਜਿਹਦੇ ਨਾਲ ਆਪਣਾ ਰਿਜ਼ਲਟ ਆ ਜਿਹੜਾ ਵਧੀਆ ਮਿਲਿਆ ਆਪਣੀਆਂ ਗਾਵਾਂ ਨੂੰ। ਜਿਹੜਾ ਨੈਕਸਟ ਆਰਡਰ ਪਾਵਾਂਗੇ ਵੀ ਉਹ ਕਿਸ ਤਰ੍ਹਾਂ ਡਾਈਟ ਬਣਦੀ ਹੈਗੀ ਆਪਣੀ, ਫਿਰ ਉਹਦੇ ਅਕੋਰਡਿੰਗ ਆ ਜਿਹੜਾ ਆਪਾਂ ਆਰਡਰ ਪਾ ਦਾਂਗੇ।
ਤੇ ਇੱਕ ਨਾ ਬਹੁਤ ਵੀਰ ਕਹਿੰਦੇ ਨੇ ਵੀ ਰਿਪਲਾਈ ਘੱਟ ਕਰ ਰਹੇ ਹੋਗੇ ਮੈਸੇਜ ਦਾ। ਤੇ ਭਰਾਵੋ ਗੱਲ ਇਹ ਹੈਗੀ, ਕਿਉਂਕਿ ਗਰਮੀ ਦਾ ਟਾਈਮ ਆਗਾ। ਦੇਖੋ ਗਰਮੀ ਦੇ ਵਿੱਚ ਕੀ ਆਗਾ, ਆਪਾਂ ਸਾਰੀਆਂ ਗਾਵਾਂ ਨੇ ਜਿਹੜੀਆਂ ਆਪਣੀਆਂ ਇਹ, ਇਹਨਾਂ ਨੂੰ ਆਪਾਂ ਇਕੱਲੇ ਇਹ ਨਹੀਂ ਹੈਗਾ ਵੀ ਆਪਾਂ ਫੌਗਰ ਚਲਾਤੇ, ਆਪਾਂ ਬੁਰਸ਼ ਨਾਲ ਦੇਖੋ ਚੰਗੀ ਤਰ੍ਹਾਂ ਸਾਰਾ ਰੇਤਾ ਲਾਹ ਕੇ ਵਧੀਆ ਪਾਣੀ ਨਾਲ ਨਵ੍ਹਾਉਣੇ ਆਗੇ। ਕਾਰਨ ਇਹ ਆ ਭਰਾਵੋ, ਦੇਖੋ ਗਰਮੀ ਦੇ ਵਿੱਚ ਕੀ ਹੈਗਾ, ਹੁਣ ਇੱਧਰ ਵੀ ਆਪਣੇ ਨਵ੍ਹਾਉਣੇ ਨੇ ਨਾਲ ਲਾ ਕੇ, ਤੇ ਉਧਰਲੇ ਜਿਹੜੀਆਂ ਬੱਚੇ ਨੇਗੇ ਤੇ ਉਹ ਵੀ ਮੈਂ ਸਾਰੇ ਪਾਈਪ ਲਾ ਕੇ ਆਪਾਂ ਚੰਗੀ ਤਰ੍ਹਾਂ ਨਵ੍ਹਾਉਣੇ ਆਗੇ। ਤੇ ਉਹਦੇ ਕਾਰਨ ਵੀਰੋ ਆਪਾਂ ਨੂੰ 11, 11:30 ਵੱਜ ਜਾਂਦੇ ਨੇਗੇ ਨਵ੍ਹਾਉਂਦੇ ਨਵ੍ਹਾਉਂਦੇ। ਤੇ 11:30 ਤੋਂ ਬਾਅਦ ਭਰਾਵੋ ਫੇਰ ਆਪ ਵੀ ਰੈਸਟ ਕਰਨੀ ਹੁੰਦੀ ਆ 2 ਘੰਟੇ। ਉਸ ਤੋਂ ਬਾਅਦ ਦੁਬਾਰਾ ਫੇਰ ਆਪਾਂ ਇੱਧਰ ਫਾਰਮ ਤੇ ਆ ਜਾਂਦੇ ਆਂਗੇ। ਇੱਕ ਗਰਮੀ ਦਾ ਟਾਈਮ ਆਗਾ, ਉਹਦੇ ਵਿੱਚ ਥੋੜ੍ਹਾ ਜਿਹਾ ਆਪਣਾ ਧਿਆਨ ਆ ਜਿਹੜਾ ਇੱਧਰ ਫਾਰਮ ਵੱਲ ਆਗਾ। ਦੇਖੋ ਡਰਾਈ ਕਰ ਰਹੇ ਆ ਗਾਵਾਂ ਨਾਲੇ ਤਾਂ ਆਪਾਂ, ਤੇ ਥੋੜ੍ਹੀ ਜਿਹੀ ਡਾਈਟ ਵਗੈਰਾ ਵੀ ਧਿਆਨ ਰੱਖਣੀ ਪੈਂਦੀ ਆ, ਫੀਡ ਵਗੈਰਾ ਜੋ ਵੀ ਆਪਾਂ ਕਰ ਰਹੇ ਆਂਗੇ। ਹੁਣ ਮੈਂ ਆਪ ਖੁਦ ਕੱਲੀ ਕੱਲੀ ਚੀਜ਼ ਮਤਲਬ ਚੈੱਕ ਕਰਕੇ ਆਪਾਂ ਕਰ ਰਹੇ ਆਂਗੇ। ਤੇ ਨਾਲੇ ਚੁਵਾਈ ਵੀ ਭਰਾਵੋ ਆਪਾਂ ਨਾਲ ਲੱਗ ਕੇ ਕਰਵਾਈ ਦੀ ਇਸ ਟਾਈਮ ਤੇ, ਗਰਮੀ ਦਾ ਟਾਈਮ ਆਗਾ। ਕਿਉਂਕਿ ਗਰਮੀ ਦੇ ਵਿੱਚ ਕੀ ਹੁੰਦਾ ਹੈਗਾ, ਜੇ ਦੇਖੋ ਆਪਾਂ ਵਿੱਚ ਨਹੀਂ ਫਿਰਾਂਗੇ, ਮੰਨ ਲਓ ਕਿਸੇ ਗਾਂ ਨੂੰ mastitis ਆ ਗਈ, ਤਾਂ ਇਹ ਟਾਈਮ ਦੇ ਵਿੱਚ ਜਿਹੜਾ ਦੁੱਧ ਹੈਗਾ ਉਹ ਪਾਣੀ ਬਣ ਜਾਂਦਾ ਗਾ, ਦਹੀਂ ਵਾਂਗੂ ਫਟ ਜਾਂਦਾ ਗਾ। ਫਿਰ ਐ ਤਾਂ ਹੈ ਨਹੀਂਗਾ ਵੀ ਇੱਕ ਦਿਨ ਟਰੀਟਮੈਂਟ ਕਰਨ ਨਾਲ ਉਹਦਾ ਫਰਕ ਪੈ ਜਾਊਗਾ। ਤੇ ਜੇ ਆਪਾਂ ਪਹਿਲੀ ਮੈਨੇਜ ਰੱਖਾਂਗੇ, ਡੇਲੀ ਚੈੱਕ ਕਰਦੇ ਰਹਾਂਗੇ ਯਾਰ ਵੀ ਦੁੱਧ ਤਾਂ ਨਹੀਂ ਖਰਾਬ ਹੈਗਾ। ਜਿਵੇਂ ਇੱਕ ਦੋ ਗਾਵਾਂ ਦੇ ਹੁਣ ਮੈਂ ਚੈੱਕ ਕਰਦਾ ਸੀਗਾ, ਛਿੱਦੀਆਂ ਆ ਰਹੀਆਂ ਸੀ ਹਲਕੀਆਂ ਹਲਕੀਆਂ, ਤੇ ਇੱਕ ਦਿਨ ਦੇ ਟਰੀਟਮੈਂਟ ਨਾਲ ਹੀ ਭਰਾਵੋ ਅਗਲੇ ਦਿਨ ਤੁਸੀਂ ਲਾ ਲਓ ਵੀ ਦੁੱਧ ਪੂਰਾ ਕਲੀਅਰ ਹੋ ਗਿਆ। ਤੇ ਇਹ ਮਤਲਬ ਇਹ ਚੀਜ਼ ਹੋ ਜਾਂਦੀ ਹੈ ਕਿ ਪਰ ਜੇ ਆਪਾਂ ਹੁਣ ਧਿਆਨ ਨਹੀਂ ਦੇਵਾਂਗੇ, ਲੇਬਰ ਦੇ ਸਿਰ ਤੇ ਇਹਨੂੰ ਛੱਡ ਦਾਂਗੇ, ਉਹ ਲੇਬਰ ਨੇ ਤਾਂ ਮਸ਼ੀਨ ਲਾ ਦੇਣੀ ਹੈਗੀ, ਉਹਦਾ ਫਿਰ ਆਪਾਂ ਨੂੰ ਉਦੋਂ ਹੀ ਪਤਾ ਲੱਗੂਗਾ ਜਦੋਂ ਉਹਦੇ ਅਡਰ ਨੂੰ ਸਵੈਲਿੰਗ ਆ ਜਾਊਗੀ। ਫਿਰ ਭਰਾਵੋ ਉੱਥੇ ਕਿਤੇ ਨਾ ਕਿਤੇ ਕੀ ਹੁੰਦਾ ਗਾ, ਥਣ 'ਚ ਸਮੱਸਿਆ ਆ ਜਾਂਦੀ ਹੁੰਦੀ ਹੈਗੀ। ਕਈ ਵਾਰੀ ਥਣ ਨੇ ਜਿਹੜੇ ਉਹ ਜਮੀ ਦੁੱਧ ਖਤਮ ਹੋ ਜਾਂਦਾ ਹੁੰਦਾ ਸੂਏ ਦਾ। ਤੇ ਤਾਂ ਕਰਕੇ ਵੀਰੋ ਆਪਣਾ ਧਿਆਨ ਆ ਜਿਹੜਾ ਹੁਣ ਫਾਰਮ ਵੱਲ ਰਹਿੰਦਾ ਗਾ। ਅਗਸਤ ਦਾ ਮਹੀਨਾ ਹੋਰ ਆਪਾਂ ਪੂਰਾ ਧਿਆਨ ਰੱਖਣਾ ਗਾ। ਸਤੰਬਰ ਦੇ ਵਿੱਚ ਜਾ ਕੇ ਚਲੋ ਮੌਸਮ ਸਹੀ ਹੋ ਜਾਊਗਾ, ਫਿਰ ਉਦੋਂ ਐਨੀਮਲਾਂ ਨੂੰ ਜ਼ਿਆਦਾ ਇਹ ਪ੍ਰੋਬਲਮਾਂ ਨਹੀਂ ਆਉਂਦੀਆਂ ਹੈਗੀਆਂ। Mastitis ਆ ਜਿਹੜੀ ਭਰਾਵੋ ਫਿਰ ਸਰਦੀ ਦੇ ਵਿੱਚ ਜਾ ਕੇ ਗਾਵਾਂ ਨੂੰ ਨਾ ਮਾਤਰ ਹੋ ਜਾਂਦੀ ਹੈਗੀ, ਘਟ ਜਾਂਦੀ ਹੈਗੀ। ਗਰਮੀ ਦੇ ਵਿੱਚ ਕੀ ਹੈਗਾ, ਗਰਮੀ ਦੇ ਵਿੱਚ ਜੇ ਆਪਾਂ ਸਾਈਲੇਜ ਸਾਰਾ ਕੁਝ ਸਹੀ ਹੈਗਾ, ਬੈੱਡ ਸਿਸਟਮ ਵੀ ਆਪਣਾ ਵਧੀਆ ਹੈਗਾ, ਇਹ ਫੇਰ ਵੀ ਆਊਗੀ, ਕਿਉਂਕਿ ਤੁਹਾਨੂੰ ਦੱਸਿਆ ਵੀ ਜਿਹੜਾ ਰਿਊਮਨ ਹੈਗਾ ਉਹ ਖਰਾਬ ਹੋ ਜਾਂਦਾ ਹੈਗਾ ਖਾਣ ਪੀਣ ਨਾਲ, ਕਿਉਂਕਿ ਗਰਮੀ ਜ਼ਿਆਦਾ ਹੈਗੀ। ਹੁਣ ਆਪਣਾ ਵੀ ਦੇਖ ਲਓ ਤੁਸੀਂ, ਜੇ ਆਪਾਂ ਥੋੜ੍ਹਾ ਜਿਹਾ ਘੱਟ ਵੱਧ ਖਾ ਲਈਏ ਹਿਊਮਨ ਦੇ ਵਿੱਚ, ਤਾਂ ਆਪਣਾ ਵੀ ਤੇਜ਼ਾਬ ਬਣ ਜਾਂਦਾ ਹੈਗਾ ਅੰਦਰ ਪੇਟ ਦੇ ਵਿੱਚ। ਤਾਂ ਕਰਕੇ ਭਰਾਵੋ ਇਹ ਜਿੰਨਾ ਮਰਜ਼ੀ ਆਪਾਂ ਕੇਅਰ ਕਰ ਲਈਏ, ਖਾਣ ਪੀਣ ਦੇ ਨਾਲ ਵੀ ਹੈਗਾ ਜਿਹੜੀ ਸਮੱਸਿਆ ਆ ਜਾਂਦੀ ਹੈਗੀ। ਤੇ ਥੋੜ੍ਹਾ ਜਿਹਾ ਤਾਂ ਕਰਕੇ ਭਰਾਵੋ ਆਪਣਾ ਜਿਹੜਾ ਹੈਗਾ ਗਾ ਇੱਧਰ ਧਿਆਨ ਆਗਾ।